ਉੱਥੇ ਮਾਤਾ 'ਤੇ ਕੀਤਾ ਗਿਆ ਜੀ।
ਹੂੰ
ਉੱਥੇ ਮੱਥਾ ਟੇਕਣ ਗਏ ਸੀ।
ਹੂੰ
ਉੱਥੇ ਜਿੱਦ ਬਹਿਸ ਹੋ ਗਈ ਹੋਣੀ ਮੁੰਡੇ ਨਾਲ, ਉੱਥੇ ਲੜ ਪਏ ਹੋਣੇ।
ਹੂੰ ਹੂੰ
ਫਿਰ ਉਹਦੇ ਕਰਕੇ ਉਹ ਉਹਨਾਂ ਲਵੇ ਹਥਿਆਰ ਸੀ, ਇਹਨਾਂ ਲਵੇ ਕੁਛ ਹੈ ਨਹੀਂ ਸੀ, ਖਾਲੀ ਹੱਥ ਗਏ ਤੇ ਤਾਂ ਮੱਥਾ ਟੇਕਣ।
ਹੂੰ ਹੂੰ।
ਉੱਥੇ ਉਹਨਾਂ ਨੇ ਕਰਚਾਂ ਕੁਰਚਾਂ ਮਾਰੀਆਂ ਇਹਨਾਂ ਦੇ, ਸਿਰ ਸੁਰ ਪਾੜ ਤੇ ਇਹਨਾਂ ਦੇ।
ਹੂੰ।
ਅੱਛਾ, ਤੇ ਤੁਹਾਡੇ ਭਰਾ ਦੇ ਕਿੱਥੇ ਮਾਰੇ ਗਏ?
ਹਾਂ ਜੀ। ਸਾਡੇ ਭਰਾ ਦੇ ਪਿੱਛੋਂ ਦੀ ਮਾਰੀ ਕਰਚ, ਦਿਲ ਵਿੱਚ ਹੀ ਕੱਢਤੀ ਮੂਹਰੇ।
ਅੱਛਾ।
ਹਾਂ ਜੀ।
ਮੌਕੇ 'ਤੇ ਹੀ ਡੈਥ ਹੋ ਗਈ ਸੀ?
ਹਾਂ ਜੀ।
ਉੱਥੇ ਮੇਲੇ 'ਤੇ ਮੌਕੇ 'ਤੇ ਹੀ ਹੋ ਗਿਆ?
ਹਾਂ ਜੀ, 2 ਕੁ ਮਿੰਟ ਤੜਫੇ, ਫਿਰ ਮੌਤ ਹੋ ਗਈ ਸੀ।
ਅੱਛਾ, ਉਹਦੇ ਨਾਲ ਕੌਣ ਕੌਣ ਸੀਗੇ?
ਉਹਦੇ ਨਾਲ ਦੋ ਦੋਸਤ ਤੇ ਜੀ ਉਹਦੇ।
ਹੂੰ
ਅੱਛਾ, ਉਹਨਾਂ ਦੀ ਹਾਲਤ ਕਿਸ ਤਰ੍ਹਾਂ?
ਉਹਦੀ ਇੱਕ ਦੀ ਹਾਲਤ ਤਾਂ ਜੀ ਸਿਰ ਪਾੜਿਆ ਹੋਇਆ ਜੀ,
ਹੂੰ।
ਹੂੰ
ਅਤੇ ਬਾਕੀ ਇੱਥੇ ਢਿੱਡ ਢੁੱਡ 'ਤੇ ਮਾਰੀਆਂ ਹੋਈਆਂ ਨੇ ਕਰਚਾਂ ਕੁਰਚਾਂ ਜੀ।
ਹੂੰ।
ਅੱਛਾ, ਉਹ ਠੀਕ ਨੇ ਦੋਵੇਂ?
ਹਾਂ, ਇੱਕ ਆਹ ਬਾਂਹ 'ਤੇ ਉਹਦੇ ਕਰਚੀ।
ਠੀਕ ਆ। ਤੁਹਾਡਾ ਭਰਾ ਕੀ ਕੰਮ ਕਰਦਾ ਸੀ?
ਮੇਰਾ ਭਰਾ ਜੀ ਟਰੱਕ ਚਲਾਉਂਦਾ ਸੀ।
ਅੱਛਾ, ਨਾਮ?
ਉਹ ਕਿੰਨੇ ਜੀ, ਕਿੰਨੇ ਸੀ ਬੰਦੇ?
ਉਹ ਦੋ ਤਿੰਨ ਸੀ।
ਉਹ ਵੀ ਦੋ ਤਿੰਨ ਸੀ?
ਹਾਂ ਜੀ।
ਅੱਛਾ, ਤੇ ਕੰਮ ਇਹੀ ਚਲਾਉਂਦਾ ਸੀ, ਘਰ ਦਾ ਗੁਜ਼ਾਰਾ ਇਹੀ
ਹਾਂ ਜੀ, ਇਹੀ ਚਲਾਉਂਦਾ ਸੀ, ਘਰ ਦਾ ਗੁਜ਼ਾਰਾ ਵੀ।
ਹੂੰ।
ਹੁਣ ਕੀ ਮੰਗ ਕਰਦੇ ਤੁਸੀਂ?
ਹੈਂ ਜੀ?
ਕੀ ਮੰਗ ਕਰਦੇ ਤੁਸੀਂ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ।
ਹੂੰ। ਕਿੰਨੇ ਕੁ ਸਾਲ ਦੀ ਉਮਰ ਸੀ ਉਹਦੀ?
ਉਹਦੀ 20 ਸਾਲ ਦੀ ਏਜ ਸੀ।
ਅੱਛਾ।
ਇਹ ਰਾਤੀ ਸਾਨੂੰ ਸਵੇਰੇ ਵੀ ਇੰਟੀਮੇਸ਼ਨ ਆਈ ਹੈ ਹਸਪੀਟਲ ਚੋਂ, ਇੱਕ ਕਰਨਵੀਰ ਸਿੰਘ ਨਾਂ ਦੇ ਪਿੰਡ ਬਖਤੜੇ ਤੋਂ ਮੁੰਡੇ ਦੇ ਮਰਡਰ ਹੋਇਆ ਤੇ ਬਾਕੀ ਉਹਨਾਂ ਦੇ ਵਾਰਸ ਆਉਂਦੇ ਨੇ ਜੀ, ਉਹਨਾਂ ਮੁਤਾਬਕ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਕਤਲ ਦਾ ਕੀ ਕਾਰਨ ਹੈ ਜੀ?
ਪਤਾ ਲੱਗਿਆ ਜੀ?
ਦੇਖੋ ਸਰ, ਉਹਦੀ ਉੱਥੇ ਪਤਾ ਲੱਗੂਗਾ ਜੀ ਉਸ ਤੋਂ ਜਦੋਂ ਸਟੇਟਮੈਂਟ।
ਕਾਹਦੇ ਨਾਲ ਮਾਰਿਆ ਜੀ?
ਦੇਖੋ, ਸ਼ਾਰਪ ਐਜ ਲੱਗਦੀਆਂ ਜੀ ਕਿਸੇ ਮਤਲਬ ਤਿੱਖੀ ਚੀਜ਼ ਨਾਲ, ਜਿਵੇਂ ਕੋਈ ਕਿਰਚ ਵਗੈਰਾ ਨਾਲ ਕੋਈ।
ਡੈਥ ਕਰਨਵੀਰ ਦੀ ਮੌਕੇ 'ਤੇ ਹੀ ਹੋ ਗਈ ਸੀ?
ਹਾਂਜੀ, ਬਰੋਡ ਡੈਡ ਲਿਆਂਦਾ ਹੋਇਆ ਇੱਥੇ ਹਸਪੀਟਲ ਜੀ, ਐਜ ਪਰ ਇੰਟੀਮੇਸ਼ਨ ਜੀ ਰਿਸੀਵਡ ਬਾਈ ਹਸਪੀਟਲ ਜੀ।
ਇਹ ਇੱਥੇ ਕੀ ਕਰਨ ਆਇਆ ਸੀ ਕਰਨਵੀਰ?
ਉੱਥੇ ਮੰਦਿਰ ਦੇ ਵਿੱਚ ਕਾਫੀ, ਮੇਲੇ ਦੇ ਵਿੱਚ ਕਾਫੀ ਆਵਾਜਾਈ ਹੈ ਜੀ, ਇਹ ਵੀ ਇਸੇ ਤਰੀਕੇ ਨਾਲ ਆਇਆ ਹੋਣਾ ਜੀ। ਬਾਕੀ ਅਸੀਂ ਪੜਤਾਲ ਕਰਾਂਗੇ, ਤਫਤੀਸ਼ ਕਰਾਂਗੇ, ਜੋ ਹੋਊਗੀ ਅਸੀਂ ਪੂਰੀ ਡੂੰਘਾਈ ਨਾਲ ਅਸੀਂ।
ਇਹ ਕਰਨਵੀਰ ਦੇ ਨਾਲ ਕੌਣ ਕੌਣ ਸੀਗਾ ਜੀ?
ਇਹ ਅਜੇ ਉਹਨਾਂ ਨੇ ਸਟੇਟਮੈਂਟ ਲਿਖਾਈ ਨਹੀਂ ਜੀ, ਅਸੀਂ ਪੂਰੀ ਉਹ ਕਰਕੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਫੁੱਲੀ ਬਰੀਫ ਕਰ ਦਵਾਂਗੇ।
ਉਹ ਬੰਦੇ ਕਿੰਨੇ ਸੀ ਪਤਾ ਲੱਗਿਆ ਵੀ ਜਿਹੜੇ ਹਮਲਾ ਕਰਨ ਵਾਲੇ ਤੇ ਜਿਨ੍ਹਾਂ ਨੇ ਮਾਰਿਆ?
ਸਰ, ਅਜੇ ਮਦਈ ਅਜੇ ਸਾਡੇ ਨਾਲ ਅਜੇ ਉਹਨਾਂ ਨੇ ਸਟੇਟਮੈਂਟ ਵਗੈਰਾ ਨਹੀਂ ਲਿਖਾਈ, ਉਹਨਾਂ ਦੇ ਮੁਤਾਬਕ ਜੋ ਕਹਿਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਹੋਊਗਾ?
ਉਹ ਵੀ ਜਦੋਂ ਮਰਡਰ ਹੈ ਸਰ, ਫਿਰ ਤਾਂ 302 ਹੀ ਹੋਊਗੀ ਜੀ, ਬਾਕੀ ਬਿਆਨ ਲਿਖਾਉਣ ਤੋਂ ਬਾਅਦ ਹੀ ਸਪਸ਼ਟ ਹੋਊਗਾ ਜੀ।